ਮੇਰੇ ਘਰ ਦੇ ਮੇਰੇ ਲਈ ਰਿਸ਼ਤਾ ਦੇਖ ਰਹੇ ਸੀ। ਮੇਰੀ ਤਾਂ ਬਸ ਇੱਕੋ ਡਿਮਾਂਡ ਸੀ ਕਿ ਮੁੰਡਾ ਨਸ਼ਾ ਪੱਤਾ ਨਾ ਕਰਦਾ ਹੋਵੇ, ਕਿਉਂਕਿ ਪਹਿਲਾਂ ਮੇਰੇ ਮਾਮੇ ਦੀ ਕੁੜੀ ਨਾਲ ਇੱਦਾਂ ਹੋਇਆ ਸੀ। ਮੁੰਡਾ ਬੜੇ ਨਸ਼ੇ ਕਰਦਾ ਸੀ, ਜਿਸ ਕਰਕੇ ਉਹਨਾਂ ਦਾ ਤਲਾਕ ਹੋ ਗਿਆ। ਘਰ-ਬਾਰ ਤਾਂ ਬੜਾ ਵਧੀਆ ਸੀ, ਪਰ ਮੁੰਡਾ ਚੰਗਾ ਨਹੀਂ ਸੀ। ਬਸ ਇਸੇ ਗੱਲਾਂ ਕਰਕੇ ਮੈਂ ਡਰਦੀ ਸੀ। ਮੈਂ ਵੀ ਚਾਹੁੰਦੀ ਸੀ ਕਿ ਬੇਸ਼ੱਕ ਜ਼ਮੀਨ ਘੱਟ ਹੋਵੇ ਪਰ ਮੁੰਡਾ ਵਧੀਆ ਹੋਵੇ। ਮੈਂ ਤਾਂ ਇਹ ਗੱਲ ਘਰਦਿਆਂ ਨੂੰ ਵੀ ਸਾਫ਼-ਸਾਫ਼ ਕਹਿ ਦਿੱਤੀ ਸੀ ਕਿ ਮੁੰਡਾ ਚੰਗਾ ਹੋਵੇ, ਮੈਨੂੰ ਜ਼ਿਆਦਾ ਪੈਸੇ ਦੀ ਲੋੜ ਨਹੀਂ ਆ, ਮੈਂ ਆਪੇ ਜ਼ਿੰਦਗੀ ਕੱਟ ਲੂੰਗੀ। ਡੈਡੀ ਮਜ਼ਾਕ ਕਰਨ ਲੱਗੇ। ਡੈਡੀ ਕਹਿਣ ਲੱਗੇ, ਪੁੱਤ ਪੈਸੇ ਤੋਂ ਬਿਨਾਂ ਕੀ ਜ਼ਿੰਦਗੀ ਹੁੰਦੀ ਆ? ਮੈਂ ਕਿਹਾ, ਡੈਡੀ ਪਰ ਮਾੜੇ ਬੰਦੇ ਨਾਲ ਵੀ ਜ਼ਿੰਦਗੀ ਕੱਟਣੀ ਔਖੀ ਆ, ਤੁਹਾਨੂੰ ਨਹੀਂ ਪਤਾ ਕਿ ਮਾਮੇ ਦੀ ਕੁੜੀ ਨੇ ਕੀ ਕੁਝ ਸਿਹਾ। ਡੈਡੀ ਕਹਿੰਦਾ, ਉਹ ਤਾਂ ਮੈਨੂੰ ਪਤਾ ਆ, ਤੂੰ ਫਿਕਰ ਨਾ ਕਰ, ਮੈਂ ਇਹ ਸਭ ਗੱਲਾਂ ਦਾ ਪੂਰਾ ਪੂਰਾ ਧਿਆਨ ਰੱਖੂੰਗਾ, ਮੈਂ ਤੇਰੇ ਲਈ ਮਾੜਾ ਮੁੰਡਾ ਨਹੀਂ ਵੇਖੂੰਗਾ, ਕਿਉਂਕਿ ਮੈਨੂੰ ਆਪਣੇ ਨਾਲੋਂ ਵੱਧ ਤੂੰ ਪਿਆਰੀ ਆ। ਕਾਫੀ ਵਿਚੋਲੇ ਸਾਡੇ ਘਰ ਗੇੜੇ ਮਾਰ ਰਹੇ ਸੀ, ਕਿਉਂਕਿ ਮੈਂ ਕਾਫੀ ਅਮੀਰ ਘਰੋਂ ਸੀ। ਡੈਡੀ ਕਹਿੰਦੇ ਸੀ ਕਿ ਜੋ ਮੇਰੀ ਧੀ ਨੂੰ ਚੰਗਾ ਰਿਸ਼ਤਾ ਕਰਾਊਗਾ, ਮੈਂ ਉਹਨੂੰ ਸੋਨੇ ਦੀ ਮੁੰਦਰੀ ਪਾਊਂਗਾ। ਇਸ ਕਰਕੇ ਲਾਲਚ ਕਰਕੇ ਵਿਚੋਲੇ ਸਾਡੇ ਘਰ ਗੇੜੇ ਮਾਰਦੇ ਸੀ। ਕਾਫੀ ਟਾਈਮ ਲੰਘ ਗਿਆ ਸੀ, ਪਰ ਅਜੇ ਤੱਕ ਕੋਈ ਵੀ ਰਿਸ਼ਤਾ ਪਸੰਦ ਨਹੀਂ ਆਇਆ ਸੀ। ਫਿਰ ਛੇ ਮਹੀਨੇ ਇੱਦਾਂ ਹੀ ਲੰਘ ਗਏ। ਹੁਣ ਤਾਂ ਮੇਰੀ ਪੜ੍ਹਾਈ ਵੀ ਪੂਰੀ ਹੋ ਗਈ ਸੀ। ਮੈਂ ਬੀ ਏ ਐਮ ਏ ਕੀਤੀ ਹੋਈ ਸੀ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਘਰ ਦੇ ਮੇਰਾ ਵਿਆਹ ਕਰਨਾ ਚਾਹੁੰਦੇ ਸੀ, ਪਰ ਮੈਂ ਚਾਹੁੰਦੀ ਸੀ ਕਿ ਮੈਂ ਅਜੇ ਹੋਰ ਪੜ੍ਹ ਲਵਾਂ। ਮੈਂ ਇਸ ਬਾਰੇ ਆਪਣੇ ਡੈਡੀ ਨਾਲ ਗੱਲ ਕੀਤੀ। ਡੈਡੀ ਕਹਿਣ ਲੱਗੇ, ਦੇਖ ਪੁੱਤ, ਮੈਂ ਪਹਿਲਾਂ ਹੀ ਬਿਮਾਰ ਰਹਿੰਦਾ ਆ, ਤੇਰਾ ਭਰਾ ਅਜੇ ਛੋਟਾ ਆ, ਮੈਂ ਚਾਹੁੰਦਾ ਆ ਕਿ ਤੂੰ ਆਪਣੇ ਘਰ ਚਲੀ ਜਾਵੇਂ, ਬਾਕੀ ਬਾਅਦ ਵਿੱਚ ਤੇਰੀ ਇਕੱਲੀ ਮਾਂ ਕੀ ਕਰੂਗੀ ਜੇ ਮੈਨੂੰ ਕੱਲ੍ਹ ਨੂੰ ਕੁਝ ਹੋ ਗਿਆ। ਮੈਂ ਕਿਹਾ, ਡੈਡੀ ਤੁਸੀਂ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਮੇਰਾ ਦਿਲ ਘਟਣ ਲੱਗ ਜਾਂਦਾ ਆ। ਤਾਂ ਡੈਡੀ ਕਹਿਣ ਲੱਗੇ, ਪੁੱਤ ਇਹ ਤਾਂ ਜ਼ਿੰਦਗੀ ਦੀ ਸੱਚਾਈ ਆ, ਨਾਲੇ ਮੈਂ ਪਹਿਲਾਂ ਹੀ ਬਿਮਾਰ ਰਹਿੰਦਾ, ਇਸੇ ਕਰਕੇ ਤੈਨੂੰ ਇਹ ਗੱਲ ਕਹਿ ਦਿੰਦਾ ਆ। ਫਿਰ ਮੇਰੇ ਲਈ ਇੱਕ ਰਿਸ਼ਤਾ ਆਇਆ ਜਿਨ੍ਹਾਂ ਦੇ ਕੋਲ ਪੰਜ ਛੇ ਕਿੱਲੇ ਜ਼ਮੀਨ ਦੇ ਵੀ ਹੈਗੇ ਸੀ ਤੇ ਮੁੰਡਾ ਵੀ ਬਾਹਰ ਮਨੀਲਾ ਵਿੱਚ ਕੰਮ ਕਰਦਾ ਸੀ। ਮੁੰਡੇ ਦੀ ਕੋਠੀ ਤੋਂ ਪਤਾ ਲੱਗਦਾ ਸੀ ਕਿ ਮੁੰਡੇ ਕੋਲ ਬਹੁਤ ਪੈਸੇ ਨੇ, ਕਿਉਂਕਿ ਮੇਰੇ ਘਰ ਦੇ ਮੁੰਡਾ ਵੇਖ ਆਏ ਸੀ। ਡੈਡੀ ਨੂੰ ਮੁੰਡਾ ਬੜਾ ਪਸੰਦ ਆਇਆ ਸੀ। ਡੈਡੀ ਸਾਨੂੰ ਆ ਕੇ ਦੱਸਦੇ ਸੀ ਕਿ ਉਹਨਾਂ ਦੀ ਕੋਠੀ ਬੜੀ ਵੱਡੀ ਆ, ਇੱਥੋਂ ਪਤਾ ਲੱਗਦਾ ਆ ਕਿ ਮੁੰਡੇ ਕੋਲ ਬੜੇ ਪੈਸੇ ਨੇ। ਸਾਰਾ ਪਰਿਵਾਰ ਬੜਾ ਖੁਸ਼ ਸੀ ਤੇ ਮੈਂ ਡੈਡੀ ਨੂੰ ਫਿਰ ਦੁਬਾਰਾ ਕਿਹਾ ਕਿ ਡੈਡੀ ਇੱਕ ਵਾਰ ਪਤਾ ਕਰ ਲਿਓ, ਮੁੰਡਾ ਸ਼ਰਾਬ ਵਗੈਰਾ ਤਾਂ ਨਹੀਂ ਪੀਂਦਾ। ਡੈਡੀ ਕਹਿੰਦੇ, ਜੇ ਇੱਕ ਅੱਧਾ ਪੈਗ ਲਾ ਵੀ ਲਊ ਤਾਂ ਫਿਰ ਕੀ ਹੁੰਦਾ, ਮੈਂ ਵੀ ਤਾਂ ਪੀ ਹੀ ਲੈਂਦਾ ਸੀ, ਤੇਰੀ ਮਾਂ ਨੇ ਵੀ ਮੇਰੇ ਨਾਲ ਕੱਟ ਹੀ ਲਈ। ਇਸ ਤਰ੍ਹਾਂ ਕਹਿ ਕੇ ਡੈਡੀ ਮੈਨੂੰ ਹੱਸਣ ਲੱਗੇ। ਡੈਡੀ ਕਹਿਣ ਲੱਗੇ, ਦੇਖ ਪੁੱਤ, ਬਾਹਰਲੇ ਮੁੰਡੇ ਥੋੜ੍ਹੀ ਬਹੁਤ ਸ਼ਰਾਬ ਪੀ ਲੈਂਦੇ ਆ, ਇੰਨੇ ਕੁ ਦਾ ਕੁਝ ਨਹੀਂ ਹੁੰਦਾ, ਤੂੰ ਐਵੇਂ ਨਾ ਇੱਦਾਂ ਦੀਆਂ ਗੱਲਾਂ ਕਰਿਆ ਕਰ, ਸਭ ਦੱਸਦੇ ਆ ਕਿ ਮੁੰਡੇ ਦਾ ਸੁਭਾਅ ਬੜਾ ਚੰਗਾ ਆ।
ਮੁੰਡੇ ਤੋਂ ਇਲਾਵਾ ਘਰ ਵਿੱਚ ਮੁੰਡੇ ਦੇ ਮੰਮੀ ਡੈਡੀ ਸੀ। ਮੁੰਡੇ ਦੇ ਕੋਈ ਹੋਰ ਭੈਣ ਭਰਾ ਨਹੀਂ ਸੀ। ਹੁਣ ਸਾਡੀ ਦੋਵਾਂ ਦੀ ਅੰਗੇਜਮੈਂਟ ਹੋ ਗਈ ਸੀ। ਜਿਸ ਦਿਨ ਅੰਗੇਜਮੈਂਟ ਸੀ, ਮੈਂ ਮੁੰਡੇ ਨੂੰ ਉਸ ਦਿਨ ਹੀ ਪਹਿਲੀ ਵਾਰ ਵੇਖਿਆ ਸੀ। ਡੈਡੀ ਤਾਂ ਮੈਨੂੰ ਕਹਿੰਦੇ ਸੀ ਕਿ ਤੂੰ ਇੱਕ ਵਾਰ ਮੁੰਡਾ ਵੇਖ ਲਾ, ਪਰ ਮੈਂ ਮੁੰਡੇ ਦੀ ਫੋਟੋ ਵੇਖ ਲਈ ਸੀ। ਮੈਨੂੰ ਆਪਣੇ ਡੈਡੀ ਤੇ ਪੂਰੀ ਤਸੱਲੀ ਸੀ। ਮੈਂ ਡੈਡੀ ਨੂੰ ਕਿਹਾ ਸੀ ਕਿ ਤੁਸੀਂ ਮੇਰੇ ਲਈ ਕੋਈ ਮਾੜਾ ਮੁੰਡਾ ਨਹੀਂ ਲੱਭੋਗੇ, ਮੈਨੂੰ ਤੁਹਾਡੇ ਤੇ ਪੂਰਾ ਯਕੀਨ ਆ। ਹੁਣ ਅਸੀਂ ਰਿਸ਼ਤਾ ਪੱਕਾ ਕਰ ਲਿਆ ਸੀ। ਮੁੰਡੇ ਨੇ ਵੀ ਮੈਨੂੰ ਉਸ ਦਿਨ ਹੀ ਪਹਿਲੀ ਵਾਰ ਵੇਖਿਆ ਸੀ। ਉਹਨੇ ਮੇਰੇ ਨਾਲ ਵੀਡੀਓ ਕਾਲ ਕਰਨ ਦੀ ਗੱਲ ਕਰੀ ਸੀ, ਪਰ ਮੈਂ ਉਸ ਨਾਲ ਵੀਡੀਓ ਕਾਲ ਨਹੀਂ ਕੀਤੀ ਕਿਉਂਕਿ ਮੈਨੂੰ ਬੜੀ ਸੰਗ ਲੱਗਦੀ ਸੀ। ਇਸ ਕਰਕੇ ਉਹਨੇ ਵੀ ਮੇਰੀ ਫੋਟੋ ਹੀ ਵੇਖੀ ਸੀ। ਉਹਨੇ ਵੀ ਪਹਿਲੀ ਵਾਰ ਮੈਨੂੰ ਅੰਗੇਜਮੈਂਟ ਵਾਲੇ ਦਿਨ ਦੇਖਿਆ ਸੀ। ਸਾਨੂੰ ਦੋਵਾਂ ਨੂੰ ਪਹਿਲੀ ਵਾਰ ਇੱਕ ਦੂਜੇ ਨੂੰ ਵੇਖ ਕੇ ਇੱਕ ਦੂਜੇ ਨਾਲ ਪਿਆਰ ਹੋ ਗਿਆ ਸੀ। ਉਹ ਮੇਰੇ ਨਾਲ ਪਹਿਲੇ ਦਿਨ ਹੀ ਬੜਾ ਗੱਲਾਂ ਕਰਨ ਲਈ ਉਤਾਵਲਾ ਸੀ। ਉਹ ਮੇਰੇ ਨਾਲ ਲਗਾਤਾਰ ਗੱਲਾਂ ਕਰ ਰਿਹਾ ਸੀ, ਪਰ ਮੈਨੂੰ ਬੜੀ ਸੰਗ ਲੱਗ ਰਹੀ ਸੀ ਕਿਉਂਕਿ ਮੈਂ ਉਹਨੂੰ ਪਹਿਲੀ ਵਾਰ ਮਿਲੀ ਸੀ। ਪਰ ਉਹਦੇ ਸੁਭਾਅ ਨੂੰ ਵੇਖ ਕੇ ਬਿਲਕੁਲ ਹੀ ਨਹੀਂ ਲੱਗਦਾ ਸੀ ਕਿ ਉਹ ਮੈਨੂੰ ਪਹਿਲੀ ਵਾਰ ਮਿਲਿਆ ਆ। ਉਹਦਾ ਸੁਭਾਅ ਇੰਨਾ ਵਧੀਆ ਸੀ ਕਿ ਉਹ ਮੇਰੇ ਨਾਲ ਜਲਦੀ ਹੀ ਘੁਲ ਮਿਲ ਗਿਆ ਸੀ, ਜੋ ਮੈਨੂੰ ਬੜਾ ਚੰਗਾ ਲੱਗਿਆ ਸੀ। ਮੇਰੀ ਤਾਂ ਟੈਨਸ਼ਨ ਜਿਹੀ ਮੁੱਕ ਗਈ ਸੀ ਕਿਉਂਕਿ ਮੁੰਡੇ ਦੇ ਸੁਭਾਅ ਦਾ ਤਾਂ ਮੈਨੂੰ ਪਤਾ ਲੱਗ ਗਿਆ ਸੀ ਕਿ ਉਹਦਾ ਸੁਭਾਅ ਬੜਾ ਚੰਗਾ ਆ, ਪਰ ਮੇਰੇ ਸੱਸ ਸਹੁਰੇ ਦਾ ਸੁਭਾਅ ਮੈਨੂੰ ਅਜੇ ਤੱਕ ਨਹੀਂ ਪਤਾ ਸੀ ਕਿ ਕਿੱਦਾਂ ਦਾ ਹੋਊਗਾ। ਉਹ ਤਾਂ ਮੈਨੂੰ ਵਿਆਹ ਤੋਂ ਬਾਅਦ ਉਹਨਾਂ ਦੇ ਘਰ ਰਹਿ ਕੇ ਹੀ ਪਤਾ ਲੱਗਣਾ ਸੀ। ਬਸ ਮੇਰਾ ਵਿਆਹ ਇੱਕ ਮਹੀਨੇ ਦੇ ਵਿੱਚ ਹੀ ਪੱਕਾ ਹੋ ਗਿਆ ਸੀ ਕਿਉਂਕਿ ਡੈਡੀ ਜਲਦੀ ਤੋਂ ਜਲਦੀ ਮੇਰਾ ਵਿਆਹ ਕਰਨਾ ਚਾਹੁੰਦੇ ਸੀ। ਵਿਆਹ ਬੜੇ ਵੱਡੇ ਪੈਲਸ ਵਿੱਚ ਕੀਤਾ ਗਿਆ ਕਿਉਂਕਿ ਮੇਰੇ ਡੈਡੀ ਨੇ ਮੇਰੇ ਵਿਆਹ 'ਤੇ ਬੜੇ ਪੈਸੇ ਲਾਏ ਸੀ। ਡੈਡੀ ਚਾਹੁੰਦੇ ਸੀ ਕਿ ਮੈਂ ਕੋਈ ਕਮੀ ਨਹੀਂ ਰੱਖਣੀ। ਡੈਡੀ ਦੀ ਮੇਰੇ ਨਾਲ ਬੜੀ ਅਟੈਚਮੈਂਟ ਸੀ। ਮੈਂ ਤੇ ਡੈਡੀ ਇੱਕ ਦੂਜੇ ਨਾਲ ਹਰ ਗੱਲ ਸ਼ੇਅਰ ਕਰਦੇ ਸੀ। ਇਸ ਗੱਲ ਤੋਂ ਤਾਂ ਮੰਮੀ ਵੀ ਜੈਲਸੀ ਕਰ ਜਾਂਦੀ ਸੀ ਕਿ ਤੂੰ ਮੇਰੇ ਨਾਲ ਉਨੀ ਗੱਲ ਨਹੀਂ ਕਰਦੀ ਜਿੰਨੀ ਆਪਣੇ ਪਿਓ ਨਾਲ ਕਰਦੀ ਆ। ਮੈਂ ਹਰ ਇੱਕ ਸਲਾਹ ਆਪਣੇ ਡੈਡੀ ਨਾਲ ਹੀ ਕਰਦੀ ਸੀ ਕਿਉਂਕਿ ਡੈਡੀ ਮੇਰੀ ਹਰ ਗੱਲ ਨੂੰ ਸਮਝਦੇ ਸੀ। ਮੇਰਾ ਵਿਆਹ ਹੋ ਗਿਆ ਸੀ। ਮੈਂ ਵਿਆਹ ਕਰਾ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ। ਮੇਰਾ ਸਹੁਰੇ ਘਰ ਜਾ ਕੇ ਪਹਿਲਾਂ ਪਹਿਲਾਂ ਦਿਲ ਨਹੀਂ ਲੱਗਿਆ ਸੀ ਕਿਉਂਕਿ ਮੈਨੂੰ ਸਵੇਰੇ ਸਵੇਰੇ ਜਲਦੀ ਉੱਠਣਾ ਪੈਂਦਾ ਸੀ। ਮੇਰੀ ਸੱਸ ਨੇ ਮੈਨੂੰ ਵਿਆਹ ਤੋਂ ਚਾਰ ਕੁ ਦਿਨ ਬਾਅਦ ਹੀ ਕਹਿ ਦਿੱਤਾ ਸੀ ਕਿ ਹੁਣ ਤੂੰ ਹੀ ਉੱਠ ਕੇ ਘਰ ਦੇ ਸਾਰੇ ਕੰਮ ਕਰਿਆ ਕਰਨੇ ਆ, ਮੈਂ ਤਾਂ ਬਥੇਰੇ ਕੰਮ ਕਰ ਲਏ। ਮੈਨੂੰ ਥੋੜ੍ਹਾ ਓਪਰਾ ਜਿਹਾ ਲੱਗਦਾ ਸੀ ਕਿਉਂਕਿ ਮੈਂ ਆਪਣੇ ਘਰ ਕਦੇ ਇੰਨੀ ਜਲਦੀ ਨਹੀਂ ਉੱਠੀ ਸੀ। ਉਹ ਉੱਥੇ ਤਾਂ ਮੈਨੂੰ ਪੰਜ ਵਜੇ ਜਾਂ ਸਾਢੇ ਚਾਰ ਵਜੇ ਉੱਠਣਾ ਪੈਂਦਾ ਸੀ। ਮੈਨੂੰ ਥੋੜ੍ਹਾ ਔਖਾ ਤਾਂ ਲੱਗਦਾ ਸੀ, ਪਰ ਹੁਣ ਜ਼ਿੰਮੇਵਾਰੀ ਤਾਂ ਮੇਰੇ ਗਲ ਪੈਣੀ ਹੀ ਸੀ। ਪਹਿਲਾਂ ਮੈਨੂੰ ਥੋੜ੍ਹਾ ਔਖਾ ਲੱਗਦਾ ਸੀ, ਬਾਅਦ ਵਿੱਚ ਮੈਂ ਉਹੋ ਜਿਹੀ ਹੋ ਗਈ ਸੀ। ਮੈਂ ਚਾਹੁੰਦੀ ਸੀ ਕਿ ਮੈਂ ਆਪਣੇ ਘਰ ਵਾਲੇ ਨਾਲ ਕਿਤੇ ਘੁੰਮਣ ਜਾਵਾਂ। ਮੇਰੇ ਘਰ ਵਾਲੇ ਦਾ ਨਾਮ ਹੈਰੀ ਸੀ ਤੇ ਮੇਰਾ ਨਾਮ ਪਵਨ ਆ। ਮੈਂ ਇੱਕ ਦਿਨ ਰਾਤ ਨੂੰ ਹੈਰੀ ਨੂੰ ਕਿਹਾ ਕਿ ਆਪਾਂ ਕਿਤੇ ਘੁੰਮਣ ਚੱਲਾਂਗੇ। ਹੈਰੀ ਕਹਿਣ ਲੱਗਾ, ਚੱਲ ਕੋਈ ਗੱਲ ਨਹੀਂ, ਘਰਦਿਆਂ ਨਾਲ ਸਲਾਹ ਕਰ ਲਵਾਂਗੇ। ਮੈਂ ਕਿਹਾ, ਇਹਦੇ ਵਿੱਚ ਘਰਦਿਆਂ ਨੂੰ ਕੀ ਪ੍ਰੋਬਲਮ ਹੋਣੀ ਆ, ਨਾਲੇ ਆਪਣੇ ਕਿਹੜਾ ਜ਼ਿਆਦਾ ਜਾਣੇ ਘਰ ਵਿੱਚ ਆ, ਮੰਮੀ ਡੈਡੀ ਹੀ ਆ, ਉਹਨਾਂ ਨੂੰ ਕੀ ਪ੍ਰੋਬਲਮ ਹੋਣੀ ਆ।
ਹੈਰੀ ਮੈਨੂੰ ਕਹਿਣ ਲੱਗਾ, ਫਿਰ ਵੀ ਇੱਕ ਵਾਰ ਸਲਾਹ ਤਾਂ ਕਰਨੀ ਪੈਣੀ ਆ। ਮੈਂ ਕਿਹਾ, ਹਾਂਜੀ ਸਲਾਹ ਤਾਂ ਕਰ ਲਿਓ। ਮੈਂ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਇਹ ਆਪ ਪੈਸੇ ਕਮਾਉਂਦਾ ਆ, ਇਹ ਇੰਨਾ ਆਪਣੇ ਮਾਂ-ਪਿਓ ਤੋਂ ਕਿਉਂ ਡਰਦਾ ਆ। ਫਿਰ ਮੈਂ ਇਸ ਗੱਲ ਨੂੰ ਇਗਨੋਰ ਕਰ ਦਿੱਤਾ ਕਿ ਮੈਨੂੰ ਉੱਦਾਂ ਹੀ ਭੁਲੇਖਾ ਲੱਗਦਾ ਹੋਊ, ਹੈਰੀ ਨੇ ਵੈਸੇ ਹੀ ਕਹਿ ਦਿੱਤਾ ਹੋਊਗਾ ਕਿ ਚੱਲ ਮੰਮੀ ਡੈਡੀ ਨਾਲ ਸਲਾਹ ਕਰ ਲੈਂਦੇ ਆ। ਅਗਲੇ ਦਿਨ ਮੈਂ ਹੈਰੀ ਨੂੰ ਇਸ਼ਾਰੇ ਕਰ ਰਹੀ ਸੀ ਜਦੋਂ ਮੰਮੀ ਡੈਡੀ ਬੈਠੇ ਸੀ, ਸਾਰੇ ਬੈਠ ਕੇ ਚਾਹ ਪੀ ਰਹੇ ਸੀ। ਮੈਂ ਹੈਰੀ ਨੂੰ ਕਿਹਾ ਕਿ ਹੁਣ ਪੁੱਛ ਲਵੋ। ਹੈਰੀ ਨੇ ਉਦੋਂ ਹੀ ਮੰਮੀ ਨਾਲ ਗੱਲ ਕੀਤੀ ਕਿ ਮੰਮੀ ਅਸੀਂ ਘੁੰਮਣ ਜਾਣ ਦੀ ਸਲਾਹ ਕਰਦੇ ਸੀ, ਜਾ ਆਈਏ। ਮੇਰੀ ਸੱਸ ਕਹਿਣ ਲੱਗੀ, ਨਾ ਪੁੱਤ ਕਿੱਥੇ ਜਾਣਾ ਘੁੰਮਣ, ਐਵੇਂ ਘੁੰਮਦੇ ਫਿਰਨਾ ਆ, ਬਾਹਰ ਤੁਸੀਂ ਘੁੰਮਣਾ ਹੀ ਆ, ਅੱਜ ਨਹੀਂ ਤਾਂ ਕੱਲ੍ਹ ਇਹਨੇ ਵੀ ਤਾਂ ਚਲੇ ਜਾਣਾ, ਉੱਥੇ ਆਪਣਾ ਜਿੰਨਾ ਮਰਜ਼ੀ ਘੁੰਮ ਲਿਓ, ਤੈਨੂੰ ਪਤਾ ਤੂੰ ਬਿਮਾਰ ਹੋ ਜਾਣਾ ਏ ਸਫ਼ਰ ਵਿੱਚ ਜਾ ਕੇ। ਹੈਰੀ ਕਹਿੰਦਾ, ਨਹੀਂ ਮੰਮੀ ਹੁਣ ਤਾਂ ਮੈਂ ਬਿਮਾਰ ਨਹੀਂ ਹੁੰਦਾ। ਪਰ ਮੇਰੀ ਸੱਸ ਨੇ ਇਸ ਗੱਲ ਨੂੰ ਨਹੀਂ ਮੰਨਿਆ। ਉਹ ਕਹਿਣ ਲੱਗੀ, ਨਹੀਂ ਬਸ ਤੁਸੀਂ ਰਹਿਣ ਦੇਵੋ, ਤੂੰ ਥੋੜ੍ਹੇ ਦਿਨ ਲਈ ਤਾਂ ਆਇਆ, ਸਾਡੇ ਕੋਲ ਵੀ ਕੁਝ ਟਾਈਮ ਰਹਿ ਜਾ, ਤੇਰੇ ਦਿਨ ਤਾਂ ਫਿਰ ਘੁੰਮਣ ਜਾਣ ਵਿੱਚ ਹੀ ਨਿਕਲ ਜਾਣਗੇ। ਇਸ ਤਰ੍ਹਾਂ ਮੇਰੀ ਸੱਸ ਨੇ ਸਾਨੂੰ ਸਾਫ਼ ਮਨਾ ਕਰ ਦਿੱਤਾ। ਫਿਰ ਹੈਰੀ ਵੀ ਕਹਿਣ ਲੱਗਾ, ਚਲੋ ਠੀਕ ਹੈ ਮੰਮੀ ਕੋਈ ਗੱਲ ਨਹੀਂ। ਮੈਨੂੰ ਬੜਾ ਗੁੱਸਾ ਆ ਰਿਹਾ ਸੀ ਆਪਣੀ ਸੱਸ ਤੇ, ਪਰ ਮੈਂ ਚੁੱਪ ਕਰਕੇ ਕੰਮ ਕਰੀ ਜਾਂਦੀ ਸੀ। ਇੰਨਾ ਗੁੱਸਾ ਆਇਆ ਸੀ ਕਿ ਮੈਂ ਭਾਂਡੇ ਮਾਂਜ ਰਹੀ ਸੀ, ਮੈਂ ਭਾਂਡੇ ਵੀ ਜ਼ੋਰ-ਜ਼ੋਰ ਦੀ ਸੁੱਟ ਰਹੀ ਸੀ। ਮੇਰੀ ਸੱਸ ਭਾਂਡਿਆਂ ਦਾ ਖੜਕਾ ਸੁਣ ਕੇ ਮੈਨੂੰ ਕਹਿਣ ਲੱਗੀ ਕਿ ਹੌਲੀ ਮਾਂਜ ਭਾਂਡੇ, ਭੰਨਣੇ ਥੋੜ੍ਹੀ ਆ, ਮਾਂਜਣੇ ਆ। ਮੈਨੂੰ ਹੋਰ ਗੁੱਸਾ ਆ ਰਿਹਾ ਸੀ, ਦਿਲ ਕਰਦਾ ਸੀ ਕਿ ਭਾਂਡੇ ਚੱਕ ਕੇ ਉਹਦੇ ਮੂੰਹ ਤੇ ਮਾਰਾਂ। ਉਹਨੇ ਸਾਨੂੰ ਜਾਣ ਤੋਂ ਮਨਾ ਕਰ ਦਿੱਤਾ ਤੇ ਮੇਰਾ ਘਰ ਵਾਲਾ ਇੰਨਾ ਕੁ ਮਾਂ ਦੇ ਪੱਲੇ ਨਾਲ ਬੰਨਿਆ ਸੀ, ਉਹਨੇ ਵੀ ਝੱਟ ਆਪਣੀ ਮਾਂ ਦੀ ਗੱਲ ਨੂੰ ਮੰਨ ਲਿਆ। ਉਹਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਅਸੀਂ ਜਾਣਾ ਆ। ਹੁਣ ਮੈਨੂੰ ਪਤਾ ਲੱਗ ਗਿਆ ਸੀ ਕਿ ਇੱਥੇ ਤਾਂ ਮੇਰੀ ਸੱਸ ਦੀ ਹੀ ਚੱਲਦੀ ਆ, ਪਰ ਫਿਰ ਮੈਂ ਚੁੱਪ ਕਰ ਗਈ ਕਿਉਂਕਿ ਮੇਰੀ ਮੰਮੀ ਨੇ ਮੈਨੂੰ ਇਹ ਗੱਲ ਸਮਝਾ ਕੇ ਭੇਜੀ ਸੀ ਕਿ ਕਦੇ ਵੀ ਕਿਸੇ ਅੱਗੇ ਨਹੀਂ ਬੋਲਣਾ। ਗੁੱਸਾ ਤਾਂ ਬੜਾ ਆਉਂਦਾ ਸੀ, ਪਰ ਮੈਂ ਕੰਟਰੋਲ ਕਰ ਲੈਂਦੀ ਸੀ। ਮੈਂ ਤੇ ਮੇਰਾ ਘਰ ਵਾਲਾ ਰਿਸ਼ਤੇਦਾਰੀਆਂ ਵਿੱਚ ਘੁੰਮਣ ਜਾਂਦੇ ਸੀ। ਰਿਸ਼ਤੇਦਾਰੀਆਂ ਵਿੱਚ ਜਾਂਦੇ ਸੀ ਤਾਂ ਉੱਥੇ ਵੀ ਮੇਰੀ ਸੱਸ ਸਾਡੇ ਨਾਲ ਤੁਰ ਪੈਂਦੀ ਸੀ। ਉਹ ਕਦੇ ਵੀ ਕਿਸੇ ਰਿਸ਼ਤੇਦਾਰੀ 'ਚ ਸਾਨੂੰ ਇਕੱਲਿਆਂ ਨੂੰ ਨਹੀਂ ਜਾਣ ਦਿੰਦੀ ਸੀ। ਜਦੋਂ ਵੀ ਕਿਤੇ ਸ਼ਹਿਰ ਜਾਣਾ ਹੁੰਦਾ ਸੀ ਤਾਂ ਉਦੋਂ ਵੀ ਉਹ ਨਾਲ ਹੀ ਜਾਂਦੀ ਸੀ। ਮੇਰਾ ਸਹੁਰਾ ਨਹੀਂ ਜਾਂਦਾ ਸੀ, ਪਰ ਮੇਰੀ ਸੱਸ ਹਰ ਜਗ੍ਹਾ ਨਾਲ ਹੀ ਜਾਂਦੀ ਸੀ। ਜਿੱਥੇ ਵੀ ਜਾਣਾ ਹੁੰਦਾ ਸੀ ਹੈਰੀ ਉਹਨੂੰ ਪਹਿਲਾਂ ਹੀ ਕਹਿ ਦਿੰਦਾ ਸੀ ਕਿ ਮੰਮੀ ਤੁਸੀਂ ਵੀ ਚੱਲੋ। ਉਹ ਤਾਂ ਬਸ ਜਿਵੇਂ ਤਿਆਰ ਹੀ ਬੈਠੀ ਹੁੰਦੀ ਸੀ, ਜਲਦੀ ਜਲਦੀ ਆਪਣਾ ਸੂਟ ਪ੍ਰੈਸ ਕਰ ਲੈਂਦੀ ਸੀ ਤੇ ਸਾਡੇ ਨਾਲ ਤੁਰ ਪੈਂਦੀ ਸੀ। ਮੈਨੂੰ ਬੜਾ ਗੁੱਸਾ ਆਉਂਦਾ ਸੀ, ਪਰ ਮੈਂ ਕੁਝ ਬੋਲ ਨਹੀਂ ਸਕਦੀ ਸੀ ਕਿਉਂਕਿ ਹੈਰੀ ਨੇ ਉਹਨੂੰ ਬੜਾ ਸਿਰ ਚੜ੍ਹਾ ਕੇ ਰੱਖਿਆ ਸੀ। ਮੈਨੂੰ ਇਸ ਗੱਲ ਦੀ ਬੜੀ ਜੈਲਸੀ ਹੁੰਦੀ ਸੀ। ਜਦੋਂ ਵੀ ਕਿਤੇ ਜਾਣਾ ਹੁੰਦਾ ਸੀ ਤਾਂ ਮੇਰਾ ਘਰ ਵਾਲਾ ਮੇਰੀ ਸੱਸ ਦੀ ਸਲਾਹ ਲੈ ਕੇ ਜਾਂਦਾ ਸੀ। ਜੇਕਰ ਮੇਰੀ ਸੱਸ ਹਾਂ ਕਰਦੀ ਸੀ ਤਾਂ ਠੀਕ ਆ, ਨਹੀਂ ਤਾਂ ਫਿਰ ਅਸੀਂ ਕਿਤੇ ਨਹੀਂ ਜਾਂਦੇ ਸੀ। ਸਾਡੀ ਜ਼ਿੰਦਗੀ ਵਿੱਚ ਮੇਰੀ ਸੱਸ ਦੀ ਬੜੀ ਦਖਲਅੰਦਾਜ਼ੀ ਸੀ, ਜੋ ਮੈਨੂੰ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਸੀ। ਇੱਕ ਦਿਨ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੰਮੀ ਮੇਰਾ ਬੜਾ ਮਨ ਸੀ ਘੁੰਮਣ ਜਾਣ ਦਾ। ਮੇਰੀ ਸੱਸ ਕਹਿਣ ਲੱਗੀ, ਘੁੰਮਣ ਨੂੰ ਕੀ ਆ, ਤੂੰ ਆਪਣੇ ਪੇਕੇ ਕਿਹੜਾ ਘੁੰਮਦੀ ਰਹੀ ਆ? ਮੈਂ ਕਿਹਾ, ਉਹੀ ਤਾਂ ਮੈਨੂੰ ਅਫਸੋਸ ਆ ਕਿ ਮੈਂ ਉੱਥੇ ਵੀ ਨਹੀਂ ਘੁੰਮੀ। ਮੇਰੀ ਸੱਸ ਨੇ ਮੇਰੀ ਗੱਲ ਨੂੰ ਜ਼ਿਆਦਾ ਸੀਰੀਅਸ ਨਾ ਲਿਆ।
ਇੱਕ ਦਿਨ ਮੈਂ ਤੇ ਹੈਰੀ ਛੱਤ ਤੇ ਬੈਠੇ ਸੀ। ਅਸੀਂ ਦੋਵੇਂ ਉੱਥੇ ਬੈਠ ਕੇ ਚਾਹ ਪੀ ਰਹੇ ਸੀ। ਮੇਰੀ ਸੱਸ ਨੂੰ ਇਹ ਗੱਲ ਹਜ਼ਮ ਨਾ ਹੋਈ। ਮੇਰੀ ਸੱਸ ਮੇਰੇ ਘਰ ਵਾਲੇ ਨੂੰ ਹਾਕਾਂ ਮਾਰਨ ਲੱਗੀ, ਕਹਿਣ ਲੱਗੀ, ਕਦੇ ਸਾਡੇ ਕੋਲ ਵੀ ਬੈਠਿਆ ਕਰ, ਉੱਪਰ ਹੀ ਬੈਠਾ ਲੱਗਿਆ ਪਿਆ ਗੱਲਾਂ ਕਰਨ। ਜਾਣੀ ਕਿ ਉਹਨੂੰ ਮੇਰੇ ਕੋਲ ਬੈਠਣਾ ਚੰਗਾ ਨਹੀਂ ਲੱਗਾ। ਹੈਰੀ ਵੀ ਅੱਗਿਓਂ ਕੁਝ ਨਹੀਂ ਬੋਲਿਆ। ਉਹ ਕਹਿਣ ਲੱਗਾ, ਨਹੀਂ ਨਹੀਂ ਮੰਮੀ, ਉਹ ਤਾਂ ਬਸ ਏਦਾਂ ਹੀ ਉੱਪਰ ਜਾ ਕੇ ਬੈਠ ਗਏ, ਥੋੜ੍ਹੀ ਧੁੱਪ ਜਿਹੀ ਸੇਕ ਰਹੇ ਸੀ। ਮੈਨੂੰ ਇਹ ਸਾਰੀਆਂ ਗੱਲਾਂ ਉੱਪਰ ਸੁਣ ਰਹੀਆਂ ਸੀ। ਉਹਨਾਂ ਨੇ ਮੈਨੂੰ ਆਵਾਜ਼ ਨਹੀਂ ਮਾਰੀ, ਇਕੱਲੇ ਹੈਰੀ ਨੂੰ ਆਵਾਜ਼ ਮਾਰੀ। ਮੇਰਾ ਸਹੁਰਾ ਕਹਿਣ ਲੱਗਾ ਕਿ ਚੱਲ ਕੋਈ ਗੱਲ ਨਹੀਂ, ਬੈਠੇ ਰਹਿਣ ਦਿੰਦੀ, ਤੈਨੂੰ ਕੀ ਸੀ। ਮੇਰੀ ਸੱਸ ਹਰ ਵਾਰ ਇੱਕੋ ਗੱਲ ਕਹਿੰਦੀ ਸੀ, ਸਾਡੇ ਕੋਲ ਵੀ ਦੋ ਚਾਰ ਗੱਲਾਂ ਕਰ ਲਿਆ ਕਰ, ਫਿਰ ਤਾਂ ਤੂੰ ਬਾਹਰ ਚਲੇ ਜਾਣਾ, ਕੁਝ ਸਮਾਂ ਸਾਡੇ ਨਾਲ ਵੀ ਬਿਤਾ ਲਿਆ ਕਰ। ਉਹ ਮੇਰੇ ਕੋਲ ਬਹੁਤ ਘੱਟ ਬੈਠਣ ਦਿੰਦੀ ਸੀ। ਰਾਤ ਨੂੰ ਹੈਰੀ ਅੱਧੀ ਰਾਤ ਤੱਕ ਉਹਨਾਂ ਕੋਲ ਹੀ ਬੈਠਾ ਰਹਿੰਦਾ ਸੀ। ਮੈਂ ਕਮਰੇ ਵਿੱਚ ਬੈਠ ਕੇ ਉਹਨੂੰ ਉਡੀਕਦੀ ਰਹਿੰਦੀ ਸੀ। ਜਦੋਂ ਮੈਂ ਉਹਨਾਂ ਕੋਲ ਜਾ ਕੇ ਬੈਠ ਜਾਂਦੀ ਸੀ ਤਾਂ ਉਹ ਦੋਵੇਂ ਮਾਂ ਪੁੱਤ ਚੁੱਪ ਕਰ ਜਾਂਦੇ ਸੀ। ਮਾਂ ਦੀਆਂ ਤਾਂ ਜਿਵੇਂ ਗੱਲਾਂ ਹੀ ਮੁੱਕ ਗਈਆਂ ਹੋਣ। ਪਰ ਜਦੋਂ ਮੈਂ ਕੋਲ ਨਹੀਂ ਹੁੰਦੀ ਸੀ ਤਾਂ ਮੇਰੀ ਸੱਸ ਬੜਾ ਹੱਸ-ਹੱਸ ਕੇ ਵਿਖਾਉਂਦੀ ਸੀ। ਉਹਨੂੰ ਉਦੋਂ ਆਪਣਾ ਮੁੰਡਾ ਚੰਗਾ ਲੱਗਦਾ ਸੀ ਜਦੋਂ ਉਹਦੇ ਕੋਲ ਬੈਠਾ ਹੁੰਦਾ ਸੀ। ਜਦੋਂ ਮੇਰੇ ਕੋਲ ਆ ਜਾਂਦਾ ਸੀ ਤਾਂ ਉਹਦੇ ਸੱਪ ਹੀ ਸੁੰਘ ਜਾਂਦਾ ਸੀ। ਉਹਨੂੰ ਇਹ ਗੱਲ ਬਿਲਕੁਲ ਹਜ਼ਮ ਨਹੀਂ ਹੁੰਦੀ ਸੀ। ਇੱਕ ਦਿਨ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਆਪਾਂ ਮੇਰੇ ਪੇਕੇ ਰਹਿ ਆਉਂਦੇ ਹਾਂ, ਫਿਰ ਤਾਂ ਤੁਸੀਂ ਚਲੇ ਜਾਣਾ ਆ। ਉਹ ਕਹਿਣ ਲੱਗਿਆ, ਕੋਈ ਗੱਲ ਨਹੀਂ, ਰਹਿ ਆਵਾਂਗੇ। ਮੈਂ ਆਪਣੀ ਮੰਮੀ ਨੂੰ ਫੋਨ ਕਰ ਦਿੱਤਾ ਕਿ ਅਗਲੇ ਦਿਨ ਅਸੀਂ ਤੁਹਾਡੇ ਕੋਲ ਆਵਾਂਗੇ ਤੇ ਅਸੀਂ ਪੂਰੇ ਦੋ ਦਿਨ ਤੁਹਾਡੇ ਕੋਲ ਰਹਿ ਕੇ ਜਾਵਾਂਗੇ। ਮੰਮੀ ਇਸ ਗੱਲ ਤੋਂ ਬੜੀ ਖੁਸ਼ ਹੋਈ। ਮੰਮੀ ਨੇ ਸਾਡੇ ਲਈ ਬੜੇ ਪਕਵਾਨ ਬਣਾ ਰੱਖੇ ਸੀ। ਜਦੋਂ ਅਗਲੇ ਦਿਨ ਹੈਰੀ ਨੇ ਆਪਣੀ ਮਾਂ ਨੂੰ ਦੱਸਿਆ ਕਿ ਅਸੀਂ ਉੱਥੇ ਜਾ ਰਹੇ ਹਾਂ ਤੇ ਦੋ ਦਿਨ ਉੱਥੇ ਰਹਿ ਕੇ ਆਵਾਂਗੇ, ਉਹ ਤਾਂ ਚੁੱਪ ਜਿਹੀ ਹੋ ਗਈ। ਇੱਦਾਂ ਲੱਗਦਾ ਸੀ ਜਿਵੇਂ ਉਹਨੂੰ ਇਹ ਗੱਲ ਚੰਗੀ ਨਾ ਲੱਗੀ ਹੋਵੇ। ਪਹਿਲਾਂ ਤਾਂ ਉਹ ਚੁੱਪ ਰਹੀ ਤੇ ਬਾਅਦ ਵਿੱਚ ਕਹਿਣ ਲੱਗੀ ਕਿ ਪੁੱਤ, ਤੂੰ ਤਾਂ ਇਹਨੂੰ ਛੱਡ ਕੇ ਵਾਪਸ ਆ ਜਾਵੀਂ, ਮੇਰਾ ਤਾਂ ਤੇਰੇ ਬਿਨਾਂ ਮਨ ਨਹੀਂ ਲੱਗਣਾ। ਜਦੋਂ ਬਾਹਰ ਜਾਂਦਾ ਉਦੋਂ ਵੀ ਤਾਂ ਆਪਣੇ ਪੁੱਤ ਤੋਂ ਬਿਨਾਂ ਹੀ ਰਹਿੰਦੀ ਸੀ, ਹੁਣ ਕੁਝ ਜ਼ਿਆਦਾ ਹੀ ਨਖਰੇ ਕਰਦੀ ਸੀ। ਮੈਂ ਵੀ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਕਿ ਜੇ ਤੁਸੀਂ ਮੇਰੇ ਨਾਲ ਉੱਥੇ ਨਹੀਂ ਰਹਿਣਾ ਤਾਂ ਮੈਂ ਵੀ ਨਹੀਂ ਜਾਣਾ। ਹੈਰੀ ਮੈਨੂੰ ਕਹਿਣ ਲੱਗਾ, ਇਹ ਕਿਹੋ ਜਿਹੀ ਜਿੱਦ ਆ, ਤੂੰ ਕਿਉਂ ਨਹੀਂ ਜਾਣਾ? ਉਹ ਤਾਂ ਮੰਮੀ ਨੇ ਬਸ ਇਸ ਲਈ ਕਹਿ ਦਿੱਤਾ ਕਿ ਉਹ ਮੇਰੇ ਬਿਨਾਂ ਘੱਟ ਹੀ ਰਹਿੰਦੀ ਆ। ਹੁਣ ਮੈਂ ਇੰਡੀਆ ਆਇਆ ਹੋਇਆ, ਇਸ ਕਰਕੇ ਉਹਨੂੰ ਇੱਦਾਂ ਕਿ ਮੈਂ ਉਹਦੇ ਨਾਲ ਵੱਧ ਤੋਂ ਵੱਧ ਟਾਈਮ ਬਿਤਾਵਾਂ। ਮੈਂ ਹੈਰੀ ਨੂੰ ਕਿਹਾ ਕਿ ਇੰਨਾ ਵੀ ਕੋਈ ਨਹੀਂ ਕਰਦਾ ਹੁੰਦਾ ਜਿੰਨਾ ਤੁਹਾਡੀ ਮਾਂ ਕਰਦੀ ਆ। ਹੈਰੀ ਮੇਰੇ ਨਾਲ ਇਸ ਗੱਲ ਲਈ ਲੜ ਪਿਆ। ਸਾਡੇ ਦੋਵਾਂ ਵਿੱਚ ਕਾਫੀ ਬਹਿਸ ਹੋ ਗਈ। ਇੰਨੀ ਕੁ ਬਹਿਸ ਹੋਈ ਕਿ ਹੈਰੀ ਨੇ ਮੈਨੂੰ ਕਹਿ ਦਿੱਤਾ ਕਿ ਮੈਂ ਨਹੀਂ ਜਾਣਾ, ਤੂੰ ਚਲੀ ਜਾ ਇਕੱਲੀ। ਮੇਰੀ ਸੱਸ ਨੂੰ ਇਹ ਗੱਲ ਸੁਣ ਗਈ। ਮੇਰੀ ਸੱਸ ਕਹਿਣ ਲੱਗੀ, ਕੀ ਹੋਇਆ, ਜਾਣਾ ਕਿਉਂ ਨਹੀਂ, ਤੂੰ ਇਹਨੂੰ ਛੱਡ ਤਾਂ ਆਉਂਦਾ। ਹੈਰੀ ਕਹਿੰਦਾ, ਮੈਂ ਨਹੀਂ ਜਾਣਾ। ਬਸ ਇੰਨੀ ਗੱਲ ਕਹਿ ਕੇ ਉਹਨੇ ਕੱਪੜੇ ਬਦਲ ਲਏ। ਉੱਧਰ ਮੈਨੂੰ ਮੰਮੀ ਦਾ ਬਾਰ-ਬਾਰ ਫੋਨ ਆ ਰਿਹਾ ਸੀ। ਉਹ ਪੁੱਛ ਰਹੀ ਸੀ ਕਿ ਕਦੋਂ ਤੁਰੋਗੇ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਬੜਾ ਚਾਅ ਚੜ੍ਹਿਆ ਸੀ। ਪਰ ਇੱਧਰ ਤਾਂ ਸਾਰਾ ਕੁਝ ਗੜਬੜ ਹੋ ਗਿਆ ਸੀ। ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਸੀ ਕਿ ਮੈਂ ਹੁਣ ਮੰਮੀ ਨੂੰ ਕੀ ਜਵਾਬ ਦੇਵਾਂ। ਫਿਰ ਮੈਂ ਮੰਮੀ ਨੂੰ ਕਹਿ ਦਿੱਤਾ ਕਿ ਅਸੀਂ ਕੱਲ੍ਹ ਆਵਾਂਗੇ, ਅੱਜ ਸਾਨੂੰ ਘਰ ਜ਼ਰੂਰੀ ਕੰਮ ਆ ਗਿਆ। ਮੰਮੀ ਮੈਨੂੰ ਵਾਰ-ਵਾਰ ਪੁੱਛ ਰਹੀ ਸੀ ਕਿ ਕੋਈ ਗੱਲ ਤਾਂ ਨਹੀਂ ਹੋਈ। ਮੈਂ ਕਿਹਾ, ਨਹੀਂ ਨਹੀਂ, ਸਾਡੀ ਮੰਮੀ ਦੀ ਤਬੀਅਤ ਖਰਾਬ ਹੋ ਗਈ, ਇਸ ਕਰਕੇ ਅਸੀਂ ਅੱਜ ਨਹੀਂ ਆ ਸਕਦੇ, ਅਸੀਂ ਕੱਲ੍ਹ ਆਵਾਂਗੇ।
ਮੰਮੀ ਕਹਿਣ ਲੱਗੀ ਠੀਕ ਆ। ਅਗਲੇ ਦਿਨ ਮੈਂ ਕਿਵੇਂ ਨਾ ਕਿਵੇਂ ਕਰਕੇ ਹੈਰੀ ਨੂੰ ਆਪਣੇ ਨਾਲ ਜਾਣ ਲਈ ਮਨਾ ਹੀ ਲਿਆ। ਅਗਲੇ ਦਿਨ ਅਸੀਂ ਮੇਰੇ ਪੇਕੇ ਚਲੇ ਗਏ। ਅਸੀਂ ਸਿਰਫ ਇੱਕ ਰਾਤ ਹੀ ਉੱਥੇ ਰਹੇ ਤੇ ਅਗਲੇ ਦਿਨ ਵਾਪਸ ਆ ਗਏ। ਮੇਰੇ ਪੇਕਿਆਂ ਨੇ ਮੇਰੇ ਘਰ ਵਾਲੇ ਦੀ ਬੜੀ ਸੇਵਾ ਕੀਤੀ ਤੇ ਮੇਰਾ ਘਰ ਵਾਲਾ ਬੜਾ ਖੁਸ਼ ਸੀ ਕਿਉਂਕਿ ਮੇਰੇ ਪੇਕਿਆਂ ਨੇ ਉਹਨੂੰ ਬੜਾ ਪਿਆਰ ਦਿੱਤਾ। ਅਸੀਂ ਪਹਿਲੀ ਵਾਰ ਵਿਆਹ ਤੋਂ ਬਾਅਦ ਉੱਥੇ ਰਹੇ ਸੀ। ਅਗਲੇ ਦਿਨ ਅਸੀਂ ਵਾਪਸ ਆ ਗਏ ਸੀ, ਪਰ ਮੇਰਾ ਉੱਥੋਂ ਆਉਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ, ਪਰ ਆਉਣਾ ਤਾਂ ਪੈਣਾ ਹੀ ਸੀ ਕਿਉਂਕਿ ਹੈਰੀ ਨੇ ਅਗਲੇ ਦਿਨ ਉੱਥੇ ਨਹੀਂ ਰਹਿਣਾ ਸੀ। ਹੈਰੀ ਨੇ ਆਪਣੀ ਮਾਂ ਦੀ ਗੱਲ ਜੋ ਮੰਨੀ ਸੀ। ਹੈਰੀ ਦੀ ਛੁੱਟੀ ਦੇ ਦਿਨ ਕਿਵੇਂ ਬੀਤ ਗਏ ਮੈਨੂੰ ਪਤਾ ਹੀ ਨਹੀਂ ਲੱਗਾ। ਇੱਦਾਂ ਲੱਗ ਰਿਹਾ ਸੀ ਜਿਵੇਂ ਹੁਣੇ-ਹੁਣੇ ਉਹ ਬਾਹਰੋਂ ਆਇਆ ਹੋਵੇ। ਹੁਣ ਮੇਰਾ ਬੜਾ ਦਿਲ ਘਟ ਰਿਹਾ ਸੀ ਕਿਉਂਕਿ ਮੇਰੇ ਦਿਲ ਦੀ ਕੋਈ ਵੀ ਰੀਝ ਨਹੀਂ ਪੂਰੀ ਹੋਈ ਸੀ। ਬਸ ਮੇਰਾ ਦਿਲ ਕਰਦਾ ਸੀ ਕਿ ਉਹਦੇ ਨਾਲ ਹੀ ਚਲੀ ਜਾਵਾਂ ਕਿਉਂਕਿ ਮੇਰੀ ਸੱਸ ਚੰਗੀ ਨਹੀਂ ਸੀ। ਮੇਰਾ ਇੱਥੇ ਉਹਦੇ ਕੋਲ ਬਿਲਕੁਲ ਮਨ ਨਹੀਂ ਲੱਗਣਾ ਸੀ। ਜਿਸ ਦਿਨ ਹੈਰੀ ਨੇ ਵਾਪਸ ਜਾਣਾ ਸੀ ਉਸ ਦਿਨ ਵੀ ਮੈਨੂੰ ਉਹਨੇ ਇਹੀ ਗੱਲ ਕਹੀ ਸੀ ਕਿ ਮੇਰੇ ਜਾਣ ਤੋਂ ਬਾਅਦ ਮੇਰੇ ਮੰਮੀ ਡੈਡੀ ਦਾ ਤੂੰ ਪੂਰਾ ਪੂਰਾ ਖਿਆਲ ਰੱਖਣਾ, ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਆਵੇ। ਘਰ ਦਾ ਸਾਰਾ ਕੰਮ ਤੂੰ ਇਕੱਲੀ ਨੇ ਕਰਨਾ, ਮੰਮੀ ਕੋਲੋਂ ਕੋਈ ਕੰਮ ਨਹੀਂ ਕਰਵਾਉਣਾ। ਮੈਂ ਕਿਹਾ ਕੋਈ ਗੱਲ ਨਹੀਂ, ਪਰ ਮੈਨੂੰ ਉਹਦੀ ਮਾਂ 'ਤੇ ਤਾਂ ਬੜਾ ਗੁੱਸਾ ਆਉਂਦਾ ਸੀ। ਮੇਰਾ ਤਾਂ ਬਿਲਕੁਲ ਵੀ ਉਹਦੀ ਸੇਵਾ ਕਰਨ ਦਾ ਮਨ ਨਹੀਂ ਕਰਦਾ ਸੀ, ਪਰ ਹੁਣ ਕੀ ਕਰਨਾ ਸੀ ਜਦੋਂ ਹੈਰੀ ਦੀ ਗੱਲ ਤਾਂ ਮੈਨੂੰ ਮੰਨਣੀ ਪੈਣੀ ਸੀ। ਹੈਰੀ ਚਲਾ ਗਿਆ ਸੀ। ਹੈਰੀ ਦੇ ਜਾਣ ਟਾਈਮ ਮੈਂ ਬੜਾ ਰੋਈ ਸੀ। ਮੇਰਾ ਸਹੁਰਾ ਕੁਝ ਚੰਗਾ ਸੀ, ਉਹ ਮੈਨੂੰ ਚੁੱਪ ਕਰਾ ਰਿਹਾ ਸੀ, ਪਰ ਮੇਰੀ ਸੱਸ ਨੇ ਮੈਨੂੰ ਇੱਕ ਵਾਰ ਵੀ ਨਹੀਂ ਕਿਹਾ ਕਿ ਤੂੰ ਚੁੱਪ ਕਰ ਜਾ, ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ। ਮੇਰੇ ਸਹੁਰੇ ਨੇ ਮੈਨੂੰ ਇਹ ਗੱਲਾਂ ਕਹੀਆਂ ਸੀ ਕਿ ਪਵਨ ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਆਂ। ਮੇਰੇ ਘਰ ਵਾਲੇ ਗਏ ਨੂੰ ਥੋੜ੍ਹੇ ਦਿਨ ਹੀ ਬੀਤੇ ਸੀ ਕਿ ਮੇਰੀ ਸੱਸ ਨੇ ਮੇਰੇ ਨਾਲ ਲੜਨਾ ਵੀ ਸ਼ੁਰੂ ਕਰ ਦਿੱਤਾ। ਜਦੋਂ ਮੇਰੇ ਕੋਲ ਹੈਰੀ ਸੀ ਤਾਂ ਮੇਰੀ ਸੱਸ ਨੇ ਮੈਨੂੰ ਉਹਦੇ ਕੋਲ ਬਹੁਤ ਘੱਟ ਬੈਠਣ ਦਿੱਤਾ। ਸਾਨੂੰ ਦੋਵਾਂ ਨੂੰ ਬਹੁਤ ਘੱਟ ਟਾਈਮ ਸਪੈਂਡ ਕਰਨ ਨੂੰ ਮਿਲਿਆ ਤੇ ਇਹਦੀ ਵਜ੍ਹਾ ਮੇਰੀ ਸੱਸ ਸੀ ਤੇ ਮੈਂ ਇਹ ਗੱਲਾਂ ਕਦੇ ਵੀ ਭੁੱਲ ਨਹੀਂ ਸਕਦੀ ਸੀ। ਮੈਂ ਜਦੋਂ ਵੀ ਆਪਣੀ ਸੱਸ ਨੂੰ ਆਪਣੀ ਅੱਖਾਂ ਸਾਹਮਣੇ ਵੇਖਦੀ ਸੀ ਤਾਂ ਮੈਨੂੰ ਵੀ ਉਹ ਗੱਲਾਂ ਯਾਦ ਆ ਜਾਂਦੀਆਂ ਸੀ। ਮੇਰੀ ਸੱਸ ਜਦੋਂ ਮੇਰੇ ਨਾਲ ਲੜ ਪੈਂਦੀ ਸੀ ਤਾਂ ਪਹਿਲਾਂ ਹੀ ਮੇਰੇ ਘਰ ਵਾਲੇ ਨੂੰ ਸਿਖਾ ਦਿੰਦੀ ਸੀ, ਉਹ ਵੀ ਮੇਰੇ ਨਾਲ ਫੋਨ 'ਤੇ ਲੜ ਪੈਂਦਾ ਸੀ। ਮੇਰਾ ਆਪਣੇ ਸਹੁਰੇ ਘਰ ਬਿਲਕੁਲ ਮਨ ਨਹੀਂ ਲੱਗਦਾ ਸੀ। ਦਿਲ ਕਰਦਾ ਸੀ ਆਪਣੇ ਪੇਕੇ ਘਰ ਚਲੀ ਜਾਵਾਂ ਤੇ ਕਦੇ ਵੀ ਇੱਥੇ ਵਾਪਸ ਨਾ ਆਵਾਂ। ਮੈਂ ਵੀ ਸੋਚ ਲਿਆ ਸੀ ਕਿ ਮੈਂ ਇਹ ਬਦਲਾ ਆਪਣੀ ਸੱਸ ਕੋਲੋਂ ਲੈ ਕੇ ਹੀ ਰਹੂੰਗੀ। ਮੈਂ ਹਮੇਸ਼ਾ ਹੈਰੀ ਨੂੰ ਕਹਿੰਦੀ ਸੀ ਕਿ ਮੇਰੇ ਵੀ ਪੇਪਰ ਲਗਾ ਦਿਓ। ਹੈਰੀ ਕਹਿਣ ਲੱਗਾ ਕੋਈ ਗੱਲ ਨਹੀਂ, ਅਜੇ ਥੋੜ੍ਹਾ ਟਾਈਮ ਮੰਮੀ ਕੋਲ ਰਹਿ, ਬਾਅਦ ਵਿੱਚ ਤੈਨੂੰ ਸੱਦੂੰਗਾ। ਮੈਨੂੰ ਬੜਾ ਗੁੱਸਾ ਆਉਂਦਾ ਸੀ, ਪਰ ਮੈਂ ਉਹਦੇ ਸਾਹਮਣੇ ਕੁਝ ਨਹੀਂ ਬੋਲਦੀ ਸੀ। ਮੈਂ ਆਪਣੇ ਪੇਕੇ ਵੀ ਬਹੁਤ ਘੱਟ ਰਹਿੰਦੀ ਸੀ ਕਿਉਂਕਿ ਮੇਰੀ ਸੱਸ ਮੈਨੂੰ ਉੱਥੇ ਰਹਿਣ ਹੀ ਨਹੀਂ ਦਿੰਦੀ ਸੀ। ਮੈਂ ਮਸਾਂ ਦੋ ਕੁ ਦਿਨ ਲਾ ਕੇ ਆਉਂਦੀ ਸੀ। ਮੇਰੀ ਸੱਸ ਮੇਰੇ ਮਗਰ ਹੀ ਫੋਨ ਕਰ ਦਿੰਦੀ ਸੀ ਕਿ ਮੈਂ ਬਿਮਾਰ ਹੋ ਗਈ ਹਾਂ। ਜੇ ਮੈਂ ਵਾਪਸ ਨਹੀਂ ਆਉਂਦੀ ਸੀ ਤਾਂ ਮੇਰੀ ਤੇ ਹੈਰੀ ਦੀ ਲੜਾਈ ਹੋ ਜਾਂਦੀ ਸੀ। ਇਸ ਕਰਕੇ ਮੈਂ ਜਲਦੀ ਵਾਪਸ ਆ ਜਾਂਦੀ ਸੀ। ਇੱਕ ਦਿਨ ਮੈਂ ਰਸੋਈ ਵਿੱਚ ਕੰਮ ਕਰ ਰਹੀ ਸੀ। ਰਸੋਈ ਵਿੱਚ ਕੰਮ ਕਰਦੇ ਹੋਏ ਮੈਂ ਆਪਣੇ ਸਹੁਰੇ ਨੂੰ ਕਿਹਾ ਕਿ ਡੈਡੀ ਤੁਸੀਂ ਉੱਪਰੋਂ ਪੱਖੀ ਸਾਫ਼ ਕਰ ਦਿਓ, ਰਸੋਈ ਦੀ ਪੱਖੀ ਬੜੀ ਗੰਦੀ ਹੋਈ ਸੀ। ਡੈਡੀ ਕਹਿਣ ਲੱਗੇ ਚੱਲ ਤੂੰ ਉੱਪਰ ਚੜ੍ਹ, ਮੈਂ ਪੌੜੀ ਫੜ ਕੇ ਰੱਖਦਾ ਆਂ।
ਮੇਰੇ ਕੋਲੋਂ ਉੱਪਰ ਚੜ੍ਹ ਕੇ ਪੱਖੀ ਸਾਫ਼ ਨਹੀਂ ਹੋਣੀ। ਜਦੋਂ ਮੈਂ ਪੌੜੀ 'ਤੇ ਚੜ੍ਹ ਗਈ, ਮੈਂ ਪੱਖੀ ਸਾਫ਼ ਕਰ ਰਹੀ ਸੀ ਤਾਂ ਅਚਾਨਕ ਮੇਰਾ ਪੈਰ ਖਿਸਕ ਗਿਆ ਤੇ ਮੈਂ ਡੈਡੀ ਦੀ ਬੁੱਕਲ ਵਿੱਚ ਆ ਕੇ ਡਿੱਗ ਗਈ ਤੇ ਡੈਡੀ ਨੇ ਜਦੋਂ ਹੀ ਮੈਨੂੰ ਫੜਿਆ ਤਾਂ ਮੈਨੂੰ ਅਜੀਬ ਜਿਹੀ ਕੰਬਣੀ ਛਿੜ ਗਈ। ਦੋ ਮਿੰਟ ਅਸੀਂ ਦੋਵੇਂ ਇੱਕ ਦੂਜੇ ਵੱਲ ਵੇਖਦੇ ਰਹੇ। ਡੈਡੀ ਮੈਨੂੰ ਕਹਿਣ ਲੱਗੇ, ਤੇਰੇ ਸੱਟ ਤਾਂ ਨਹੀਂ ਲੱਗੀ? ਮੈਂ ਕਿਹਾ, ਨਹੀਂ ਨਹੀਂ, ਸੱਟ ਲੱਗਣੋਂ ਤਾਂ ਬਚ ਗਈ, ਤੁਹਾਡੇ ਤਾਂ ਨਹੀਂ ਲੱਗੀ? ਉਹ ਕਹਿੰਦੇ, ਨਹੀਂ ਨਹੀਂ, ਮੇਰੇ ਵੀ ਨਹੀਂ ਲੱਗੀ। ਡੈਡੀ ਸਾਡਾ ਇੱਦਾਂ ਲੱਗਦਾ ਸੀ ਜਿਵੇਂ ਕੋਈ ਜਵਾਨ ਹੋਵੇ। ਉਹ ਆਪਣੀ ਸਿਹਤ ਨੂੰ ਬੜਾ ਫਿੱਟ ਰੱਖਦਾ ਸੀ ਕਿਉਂਕਿ ਡੈਡੀ ਫੌਜੀ ਰਿਟਾਇਰ ਹੋਇਆ ਸੀ। ਉਹ ਹਰ ਰੋਜ਼ ਐਕਸਰਸਾਈਜ਼ ਕਰਦਾ ਸੀ। ਮੇਰੀ ਸੱਸ ਨਾਲੋਂ ਤਾਂ ਉਹ ਕਿਤੇ ਸੋਹਣਾ ਸੀ, ਪਰ ਮੇਰੀ ਸੱਸ ਉਹਦੇ 'ਤੇ ਵੀ ਬੜਾ ਰੋਹਬ ਪਾ ਕੇ ਰੱਖਦੀ ਸੀ। ਉਹ ਮੇਰੀ ਸੱਸ ਦਾ ਬੜਾ ਕਰਦਾ ਸੀ, ਜਿੱਦਾਂ ਮੇਰੀ ਸੱਸ ਕਹਿੰਦੀ ਸੀ ਉੱਦਾਂ ਹੀ ਕਰਦਾ ਸੀ। ਪਤਾ ਨਹੀਂ ਉਹਦੇ ਕੋਲੋਂ ਡਰਦਾ ਸੀ ਜਾਂ ਫਿਰ ਉਹਦਾ ਮੋਹ ਜ਼ਿਆਦਾ ਕਰਦਾ ਸੀ। ਫਿਰ ਮੈਂ ਪੋਚੇ ਲਗਾਉਣ ਲੱਗ ਗਈ ਤੇ ਮੇਰੀ ਸੱਸ ਆਪ ਆਪਣੇ ਘਰ ਵਾਲੇ ਨਾਲ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰ ਰਹੀ ਸੀ। ਦੋਵੇਂ ਜਾਣੇ ਬੈਠ ਕੇ ਚਾਹ ਪੀ ਰਹੇ ਸੀ। ਮੈਂ ਤਾਂ ਉਹਦੇ ਵੱਲ ਬੜਾ ਔਖਾ ਵੇਖ ਰਹੀ ਸੀ। ਉਹ ਵੀ ਸਮਝ ਗਈ ਕਿ ਇਹ ਮੈਨੂੰ ਚੰਗਾ ਨਹੀਂ ਮੰਨਦੀ। ਮੈਨੂੰ ਕਹਿਣ ਲੱਗੀ, ਕੀ ਹੋਇਆ, ਕੀ ਮੇਰੇ ਵੱਲ ਔਖਾ ਜਿਹਾ ਵੇਖੀ ਜਾਂਦੀ ਆ? ਮੈਂ ਕਿਹਾ, ਮੰਮੀ ਮੈਂ ਤੇਰੇ ਵੱਲ ਔਖਾ ਦੇਖ ਕੇ ਕੀ ਲੈਣਾ ਆ? ਮੇਰਾ ਸਹੁਰਾ ਕਹਿਣ ਲੱਗਾ, ਉਹ ਕੰਮ ਕਰਦੀ ਆ, ਉਹਨੂੰ ਕਰੀ ਜਾਣ ਦੇ, ਤੂੰ ਉਹਨੂੰ ਐਵੇਂ ਛੇੜੀ ਜਾਂਦੀ ਆ। ਮੇਰਾ ਸਹੁਰਾ ਨਾਲੇ ਅਖਬਾਰ ਪੜ੍ਹ ਰਿਹਾ ਸੀ, ਨਾਲੇ ਹੌਲੀ-ਹੌਲੀ ਮੇਰੇ ਵੱਲ ਵੇਖ ਰਿਹਾ ਸੀ। ਜਦੋਂ ਮੈਂ ਪੋਚਾ ਲਗਾ ਰਹੀ ਸੀ ਤਾਂ ਉਹਦੀ ਨਜ਼ਰ ਮੇਰੇ 'ਤੇ ਹੀ ਸੀ। ਮੈਂ ਪੋਚਾ ਲਗਾ ਕੇ ਰੋਟੀ ਬਣਾਉਣ ਲੱਗੀ। ਮੇਰਾ ਸਹੁਰਾ ਮੈਨੂੰ ਬਾਹਰ ਜਾ ਕੇ ਕਹਿੰਦਾ, ਲਿਆ ਜੇ ਕੋਈ ਕੰਮ ਕਰਵਾਉਣਾ ਤਾਂ ਮੈਂ ਕਰਵਾ ਦਿੰਨਾ। ਮੈਂ ਕਿਹਾ, ਨਹੀਂ ਡੈਡੀ, ਮੈਂ ਆਪੇ ਕਰ ਲਊਂਗੀ। ਮੇਰਾ ਸਹੁਰਾ ਉਸ ਦਿਨ ਤੋਂ ਬਾਅਦ ਮੇਰੇ ਵੱਲ ਹੀ ਵੇਖਦਾ ਰਹਿੰਦਾ ਸੀ। ਜਦੋਂ ਮੈਂ ਉਹਨਾਂ ਦੋਵਾਂ ਨੂੰ ਇਕੱਠੇ ਵੇਖਦੀ ਸੀ, ਮੈਨੂੰ ਬੜੀ ਜੈਲਸੀ ਹੁੰਦੀ ਸੀ। ਮੈਂ ਆਪਣੇ ਮਨ ਵਿੱਚ ਸੋਚਦੀ ਰਹਿੰਦੀ ਸੀ ਕਿ ਮੇਰੀ ਸੱਸ ਨੇ ਸਾਨੂੰ ਤਾਂ ਕਦੇ ਇੱਦਾਂ ਇਕੱਠੇ ਨਹੀਂ ਬੈਠਣ ਦਿੱਤਾ। ਜਦੋਂ ਅਸੀਂ ਦੋਵੇਂ ਇਕੱਠੇ ਬੈਠਦੇ ਸੀ ਤਾਂ ਮੇਰੇ ਘਰ ਵਾਲੇ ਨੂੰ ਆਵਾਜ਼ਾਂ ਦੇਣ ਲੱਗ ਜਾਂਦੀ ਸੀ, ਹੁਣ ਆਪ ਉਹਦੇ ਨਾਲ ਜੁੜ-ਜੁੜ ਕੇ ਬਹਿੰਦੀ ਆ। ਮੈਂ ਵੀ ਸੋਚ ਲਿਆ ਸੀ ਕਿ ਮੈਂ ਹੁਣ ਇਹਨੂੰ ਵੀ ਖੁਸ਼ ਨਹੀਂ ਰਹਿਣ ਦੇਣਾ, ਇਹਨੂੰ ਵੀ ਮੈਂ ਆਪਣੇ ਘਰ ਵਾਲੇ ਨਾਲ ਜੁੜ ਕੇ ਨਹੀਂ ਬੈਠਣ ਦੇਣਾ, ਮੈਂ ਵੀ ਇਹਨੂੰ ਇਹਦੇ ਘਰ ਵਾਲੇ ਨਾਲੋਂ ਅਲੱਗ ਕਰਕੇ ਰਹੂੰਗੀ। ਮੇਰਾ ਘਰ ਵਾਲਾ ਤਾਂ ਮੇਰੀ ਕੋਈ ਗੱਲ ਸੁਣਦਾ ਹੀ ਨਹੀਂ ਸੀ। ਜਦੋਂ ਵੀ ਉਹਦਾ ਫੋਨ ਆਉਂਦਾ ਸੀ, ਸੱਸ ਦੇ ਗੁਣ ਗਾਉਂਦਾ ਰਹਿੰਦਾ ਸੀ, ਜਿਸ ਕਰਕੇ ਮੇਰੀ ਉਹਦੇ ਨਾਲ ਜ਼ਿਆਦਾ ਨਹੀਂ ਬਣਦੀ ਸੀ। ਸਾਡੀ ਦੋਵਾਂ ਦੀ ਲੜਾਈ ਹੁੰਦੀ ਰਹਿੰਦੀ ਸੀ। ਮੇਰਾ ਤਾਂ ਆਪਣੇ ਘਰ ਵਾਲੇ ਨਾਲ ਗੱਲ ਕਰਨ ਨੂੰ ਮਨ ਨਹੀਂ ਕਰਦਾ ਸੀ ਕਿਉਂਕਿ ਉਹ ਮੇਰੀ ਕੋਈ ਗੱਲ ਨਹੀਂ ਸੁਣਦਾ ਹੀ ਸੀ। ਮੈਂ ਸੋਚ ਲਿਆ ਸੀ ਮੈਂ ਆਪਣੀ ਸੱਸ ਤੋਂ ਇਸ ਗੱਲ ਦਾ ਬਦਲਾ ਲੈ ਕੇ ਰਹੂੰਗੀ। ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਮੇਰਾ ਸਹੁਰਾ ਹਰ ਵਾਰ ਮੇਰੀ ਰਾਏ ਕਰਾਉਂਦਾ ਆ। ਮੇਰੀ ਨਜ਼ਰ ਆਪਣੇ ਸਹੁਰੇ 'ਤੇ ਟਿਕ ਗਈ। ਮੈਂ ਆਪਣੇ ਸਹੁਰੇ ਵੱਲ ਦੇਖਣ ਲੱਗੀ ਕਿ ਇਹ ਵੀ ਦੇਖਣ ਵਿੱਚ ਮਾੜਾ ਨਹੀਂ ਆ, ਕਿਉਂ ਨਾ ਇਹਦੇ ਨਾਲ ਆਪਣੇ ਸ਼ੌਂਕ ਪੂਰੇ ਕਰਾਂ, ਨਾਲੇ ਇਹਨੂੰ ਸੱਸ ਕੋਲੋਂ ਦੂਰ ਕਰਾਂ, ਤਾਂ ਕਿ ਸੱਸ ਨੂੰ ਵੀ ਤਾਂ ਪਤਾ ਲੱਗੇ ਕਿ ਕਿੱਦਾਂ ਕਿਸੇ ਦੀਆਂ ਖੁਸ਼ੀਆਂ 'ਚ ਫਿੱਕ ਪਾਈਦੀ ਆ। ਮੈਂ ਆਪਣੇ ਸਹੁਰੇ ਨੂੰ ਜੀ ਜੀ ਕਰਦੀ ਫਿਰਦੀ ਸੀ। ਉਹ ਮੇਰੇ ਵੱਲ ਦੇਖਣ ਲੱਗ ਗਿਆ ਸੀ। ਜਿਸ ਦਿਨ ਦਾ ਮੈਂ ਉਹਦੇ ਉੱਪਰ ਆ ਕੇ ਡਿੱਗੀ ਸੀ, ਉਹ ਵੀ ਇਹ ਗੱਲ ਨੂੰ ਸਮਝ ਗਿਆ ਸੀ ਕਿ ਮੈਂ ਉਹਦੇ ਵੱਲ ਦੇਖਦੀ ਹਾਂ। ਉਹ ਵੀ ਹੁਣ ਮੈਨੂੰ ਫੋਲੋ ਕਰਦਾ ਸੀ। ਉਹ ਮੇਰੇ ਵੱਲ ਵੇਖਦਾ ਰਹਿੰਦਾ ਸੀ।
ਮੈਂ ਵੀ ਮੌਕਾ ਲੱਭਦੀ ਸੀ ਕਿ ਕਦੋਂ ਮੈਂ ਉਹਨੂੰ ਆਪਣੇ ਹੱਥ ਵਿੱਚ ਕਰਾਂ। ਇੱਕ ਦਿਨ ਮੇਰੀ ਸੱਸ ਗਵਾਂਢ ਵਿੱਚ ਭੋਗ ਤੇ ਗਈ ਸੀ। ਮੈਂ ਆਪਣੇ ਸਹੁਰੇ ਨੂੰ ਜਾ ਕੇ ਕਿਹਾ, ਡੈਡੀ ਤੁਸੀਂ ਰੋਜ਼ ਕਸਰਤ ਕਰਦੇ ਹੋ, ਥੋੜ੍ਹਾ ਮੈਨੂੰ ਵੀ ਦੱਸ ਦਿਓ, ਮੈਂ ਵੀ ਕਰ ਲਿਆ ਕਰੂੰਗੀ। ਮੇਰਾ ਸਹੁਰਾ ਕਹਿੰਦਾ, ਹਾਂ ਕਿਉਂ ਨਹੀਂ, ਕੱਲ੍ਹ ਤੋਂ ਤੈਨੂੰ ਵੀ ਕਰਾ ਦਿਆ ਕਰਾਂਗੇ। ਮੈਂ ਕਿਹਾ, ਹੁਣੇ ਮੈਨੂੰ ਸਮਝਾ ਦਿਓ ਕਿੱਦਾਂ ਕਰਨੀ ਆ, ਤੁਹਾਨੂੰ ਪਤਾ ਫਿਰ ਮੰਮੀ ਨੇ ਤੁਹਾਨੂੰ ਕਿੱਥੇ ਦੱਸਣ ਦੇਣਾ ਆ, ਉਹਨਾਂ ਨੇ ਨਾ ਹੀ ਕਰ ਦੇਣੀ ਆ। ਮੇਰਾ ਸਹੁਰਾ ਕਹਿੰਦਾ, ਠੀਕ ਆ, ਮੈਂ ਹੁਣੇ ਦੱਸਦਾ। ਉਹ ਮੈਨੂੰ ਦੱਸਣ ਲੱਗਾ। ਜਦੋਂ ਉਹਨੇ ਮੈਨੂੰ ਬਾਹਾਂ ਤੋਂ ਫੜਿਆ ਤੇ ਐਕਸਰਸਾਈਜ਼ ਬਾਰੇ ਦੱਸਣ ਲੱਗਾ ਤਾਂ ਮੈਂ ਉਹਨੂੰ ਜਾਣ ਜਾਣ ਕੇ ਹੱਥ ਲਗਾ ਰਹੀ ਸੀ, ਜਿਸ ਨਾਲ ਉਹ ਅੱਖਾਂ ਬੰਦ ਕਰ ਰਿਹਾ ਸੀ ਤੇ ਜਦੋਂ ਮੈਂ ਲਗਾਤਾਰ ਇੱਦਾਂ ਕਰਦੀ ਰਹੀ, ਉਹ ਮੈਨੂੰ ਚੁੱਕ ਕੇ ਅੰਦਰ ਲੈ ਕੇ ਗਿਆ ਤੇ ਅੰਦਰ ਬੜਾ ਹਨੇਰਾ ਸੀ। ਉਹਨੇ ਮੇਰੇ ਨਾਲ ਇੱਕੋ ਮਿੰਟ ਵਿੱਚ ਪਿਆਰ ਕਰਨਾ ਸ਼ੁਰੂ ਕਰ ਦਿੱਤਾ। ਮੈਂ ਤਾਂ ਬਸ ਨਜ਼ਾਰੇ ਲੈਂਦੀ ਰਹੀ, ਉਹ ਵੀ ਮੈਨੂੰ ਨਜ਼ਾਰੇ ਦਿੰਦਾ ਰਿਹਾ। ਫਿਰ ਅਸੀਂ ਦੋਵੇਂ ਇੱਕ ਹੋ ਗਏ। ਉਹਦੇ ਵਿੱਚ ਬਿਲਕੁਲ ਨੌਜਵਾਨਾਂ ਵਾਲਾ ਜੋਸ਼ ਸੀ। ਮੈਨੂੰ ਉਹਦੇ ਨਾਲ ਪਿਆਰ ਕਰਕੇ ਬੜਾ ਵਧੀਆ ਲੱਗਿਆ ਤੇ ਫਿਰ ਸਾਡਾ ਮੇਨ ਗੇਟ ਖੜਕ ਗਿਆ। ਅਸੀਂ ਦੋਵੇਂ ਜਲਦੀ ਜਲਦੀ ਬਾਹਰ ਆਏ। ਮੇਰਾ ਸਹੁਰਾ ਬਾਹਰ ਚਲਾ ਗਿਆ ਤੇ ਮੈਂ ਆਪਣੇ ਰੂਮ ਵਿੱਚ ਅੰਦਰ ਚਲੀ ਗਈ ਤੇ ਮੇਰੀ ਸੱਸ ਗੁੱਸੇ ਵਿੱਚ ਬੋਲਦੀ ਅੰਦਰ ਨੂੰ ਆਉਂਦੀ ਸੀ। ਮੈਨੂੰ ਕਹਿੰਦੀ, ਉਹ ਕੱਪੜੇ ਮਸ਼ੀਨ ਵਿੱਚੋਂ ਕੱਢ ਦੇਣੇ ਸੀ, ਕੀ ਕਰਦੀ ਰਹੀ ਤੂੰ? ਮੈਂ ਉਹਦੀ ਗੱਲ ਨੂੰ ਇਗਨੋਰ ਕੀਤਾ ਤੇ ਸੌਂ ਗਈ। ਮੈਂ ਬੜਾ ਥੱਕ ਗਈ ਤੇ ਮੇਰੀ ਸੱਸ ਬੋਲ-ਬੋਲ ਕੇ ਆਪੇ ਚੁੱਪ ਹੋ ਗਈ ਤੇ ਮੈਂ ਆਪਣਾ ਨਜ਼ਾਰੇ ਨਾਲ ਸੁੱਤੀ ਰਹੀ ਤੇ ਸੱਸ ਬੋਲਦੀ ਰਹਿ ਗਈ। ਜਦੋਂ ਮੈਂ ਇੱਕ ਘੰਟੇ ਬਾਅਦ ਨੀਂਦ ਪੂਰੀ ਕਰਕੇ ਉੱਠੀ ਤਾਂ ਮੈਂ ਦੇਖਿਆ ਕਿ ਕੱਪੜੇ ਸੁੱਕਣੇ ਪਾਏ ਹੋਏ ਸੀ। ਮੈਂ ਸੋਚਿਆ ਅੱਜ ਮੇਰੀ ਸੱਸ ਕਿਵੇਂ ਦਿਆਲ ਹੋ ਗਈ। ਫਿਰ ਅੱਗੇ ਗਈ ਤਾਂ ਦੇਖਿਆ ਸੱਸ ਤਾਂ ਸੁੱਤੀ ਪਈ ਆ, ਉਹ ਕੱਪੜੇ ਮੇਰੇ ਸਹੁਰੇ ਨੇ ਸੁੱਕਣੇ ਪਾਏ ਸੀ। ਮੈਂ ਹੈਰਾਨ ਰਹਿ ਗਈ। ਮੈਂ ਅੰਦਰ ਆ ਕੇ ਡੈਡੀ ਨੂੰ ਕਿਹਾ, ਤੁਸੀਂ ਕਿਉਂ ਕੱਪੜੇ ਸੁੱਕਣੇ ਪਾਏ ਆ? ਉਹ ਹੌਲੀ ਜਿਹੀ ਬੋਲ ਕੇ ਮੈਨੂੰ ਕਹਿੰਦਾ, ਹੁਣ ਕਿਹੜਾ ਆਪਣਾ ਕੁਝ ਵੰਡਿਆ ਆ, ਹੁਣ ਤਾਂ ਜੋ ਤੇਰਾ ਉਹ ਮੇਰਾ, ਜੋ ਮੇਰਾ ਉਹ ਤੇਰਾ। ਮੈਂ ਕਿਹਾ, ਪਰ ਤੁਸੀਂ ਤਾਂ ਮੰਮੀ ਕੋਲੋਂ ਡਰਦੇ ਬੜਾ ਹੋ। ਮੇਰਾ ਸਹੁਰਾ ਕਹਿੰਦਾ, ਤੂੰ ਨਾਲ ਖੜੀ ਰਹਿ, ਸਭ ਨੂੰ ਸੈੱਟ ਕਰ ਦੇਊਂਗਾ। ਮੈਂ ਕਿਹਾ, ਤੁਹਾਡੇ ਨਾਲ ਤਾਂ ਮੈਂ ਹਮੇਸ਼ਾ ਰਹੂੰਗੀ। ਫਿਰ ਉਹ ਹੱਸਣ ਲੱਗ ਪਿਆ ਤੇ ਇਸ ਤਰ੍ਹਾਂ ਸਾਡਾ ਰੋਜ਼ ਦਾ ਕੰਮ ਹੋ ਗਿਆ ਸੀ। ਅਸੀਂ ਦੋਵੇਂ ਮੌਕਾ ਹੀ ਲੱਭਦੇ ਸੀ ਕਿ ਕਦੋਂ ਮੇਰੀ ਸੱਸ ਕਿਤੇ ਜਾਵੇ ਤੇ ਅਸੀਂ ਦੋਵੇਂ ਮਸਤੀ ਕਰੀਏ। ਮੇਰਾ ਸਹੁਰਾ ਮੇਰੇ ਨਜ਼ਦੀਕ ਆ ਗਿਆ ਤੇ ਮੇਰੀ ਸੱਸ ਕੋਲੋਂ ਦੂਰ ਹੋਣ ਲੱਗ ਗਿਆ ਸੀ। ਇਸ ਗੱਲ ਦਾ ਅੰਦਾਜ਼ਾ ਮੇਰੀ ਸੱਸ ਨੂੰ ਵੀ ਹੋਣ ਲੱਗ ਗਿਆ ਸੀ, ਕਿਉਂਕਿ ਮੇਰਾ ਸਹੁਰਾ ਹੁਣ ਮੇਰੀ ਸੱਸ ਕੋਲੋਂ ਨਹੀਂ ਡਰਦਾ ਸੀ। ਉਹ ਮੇਰੀ ਸੱਸ ਦੀ ਗੱਲ ਦਾ ਜਵਾਬ ਦੇ ਦਿੰਦਾ ਸੀ। ਪਹਿਲਾਂ ਤਾਂ ਮੇਰਾ ਸਹੁਰਾ ਹਰ ਕੰਮ ਉਹਦੇ ਇੱਕ ਬੋਲ 'ਤੇ ਕਰਦਾ ਸੀ, ਪਰ ਹੁਣ ਉਹ ਗੱਲ ਨਹੀਂ ਸੀ। ਪਰ ਮੇਰੀ ਸੱਸ ਨੂੰ ਇਸ ਗੱਲ ਦਾ ਦੁੱਖ ਲੱਗਦਾ ਸੀ। ਮੈਨੂੰ ਇਸ ਤਰ੍ਹਾਂ ਖੁਸ਼ੀ ਮਿਲਦੀ ਸੀ ਕਿ ਉਹਨੂੰ ਵੀ ਅਹਿਸਾਸ ਹੋਵੇ। ਮੈਨੂੰ ਤਾਂ ਹੁਣ ਆਪਣੇ ਸਹੁਰੇ ਨਾਲ ਹੀ ਲਗਾਵ ਹੋ ਗਿਆ ਸੀ। ਹੈਰੀ ਨਾਲ ਮੈਂ ਬਹੁਤ ਘੱਟ ਗੱਲ ਕਰਦੀ ਸੀ, ਕਿਉਂਕਿ ਮੇਰਾ ਸਹੁਰਾ ਮੈਨੂੰ ਹਰ ਚੀਜ਼ ਲਿਆ ਕੇ ਦਿੰਦਾ ਸੀ, ਮੈਨੂੰ ਸ਼ਹਿਰ ਵੀ ਲੈ ਕੇ ਜਾਂਦਾ ਸੀ। ਮੈਂ ਆਪਣੇ ਸ਼ੌਂਕ ਆਪਣੇ ਸਹੁਰੇ ਨਾਲ ਪੂਰੇ ਕਰਦੀ ਸੀ, ਪਰ ਮੇਰੀ ਸੱਸ ਨੂੰ ਇਸ ਗੱਲ ਤੋਂ ਬੜੀ ਜੈਲਸੀ ਸੀ ਕਿ ਮੈਨੂੰ ਉਹ ਰੋਜ਼ ਸ਼ਹਿਰ ਲੈ ਕੇ ਜਾਂਦਾ ਆ। ਇਹ ਗੱਲ ਮੇਰੀ ਸੱਸ ਮੇਰੇ ਘਰ ਵਾਲੇ ਨੂੰ ਵੀ ਦੱਸਦੀ ਸੀ ਕਿ ਇਹ ਤੇਰੇ ਡੈਡੀ ਨਾਲ ਫਿਰਦੀ ਰਹਿੰਦੀ ਆ। ਤਾਂ ਮੰਮੀ ਦੀ ਇਸ ਗੱਲ ਤੋਂ ਹੈਰੀ ਵੀ ਖਿਝ ਜਾਂਦਾ ਸੀ ਕਿ ਤੁਸੀਂ ਪਾਗਲ ਤਾਂ ਨਹੀਂ ਹੋ ਗਏ।
ਉਹ ਉਹਨਾਂ ਦੀ ਧੀਆਂ ਵਰਗੀ ਆ, ਤੁਸੀਂ ਐਵੇਂ ਕੁਝ ਵੀ ਬੋਲਦੇ ਰਹਿੰਦੇ ਹੋ। ਇਹ ਗੱਲਾਂ ਮੈਂ ਸੁਣੀਆਂ ਸੀ ਜਦੋਂ ਮੰਮੀ ਤੇ ਹੈਰੀ ਵੀਡੀਓ ਕਾਲ ਤੇ ਗੱਲ ਕਰ ਰਹੇ ਸੀ। ਮੇਰੀ ਸੱਸ ਹਰ ਪਾਸੇ ਫਸ ਗਈ ਸੀ। ਨਾ ਤਾਂ ਉਹਦਾ ਘਰ ਵਾਲਾ ਉਹਦੇ ਹੱਥ ਵਿੱਚ ਰਿਹਾ ਸੀ, ਨਾ ਮੁੰਡਾ ਇਸ ਗੱਲ ਤੇ ਗੌਰ ਕਰਦਾ ਸੀ। ਮੇਰੀ ਸੱਸ ਇਸ ਗੱਲ ਤੋਂ ਹੈਰਾਨ ਸੀ ਕਿ ਉਹਦਾ ਘਰ ਵਾਲਾ ਜੋ ਉਹਦੇ ਕੋਲੋਂ ਇੰਨਾ ਡਰਦਾ ਸੀ, ਉਹ ਇੱਕੋ ਦਮ ਕਿਵੇਂ ਬਦਲ ਗਿਆ। ਅਸੀਂ ਦੋਵੇਂ ਰਾਤ ਨੂੰ ਵੀ ਮਿਲਦੇ ਰਹਿੰਦੇ ਸੀ, ਪਰ ਮੇਰੀ ਸੱਸ ਨੂੰ ਇਸ ਗੱਲ ਦਾ ਨਹੀਂ ਪਤਾ ਸੀ ਕਿ ਸਾਡੇ ਵਿੱਚ ਕੀ ਰਿਲੇਸ਼ਨ ਬਣ ਗਿਆ ਆ। ਇੱਕ ਦਿਨ ਹੈਰੀ ਮੈਨੂੰ ਕਹਿੰਦਾ, ਤੂੰ ਫੋਨ ਹੀ ਨਹੀਂ ਕਰਦੀ। ਮੈਂ ਕਿਹਾ, ਬਸ ਕੰਮਕਾਰ 'ਚ ਬਿਜ਼ੀ ਹੁੰਦੀ ਆ। ਉਹ ਕਹਿੰਦਾ, ਇੰਨਾ ਵੀ ਕੀ ਕੰਮ ਆ? ਮੈਂ ਕਿਹਾ, ਤੁਸੀਂ ਮੇਰੇ ਨਾਲ ਲੜਨਾ ਹੀ ਹੁੰਦਾ ਆ। ਉਹ ਕਹਿੰਦਾ, ਚੱਲ ਕਰ ਜਾਂ ਨਾ ਕਰ, ਮੈਨੂੰ ਕੀ। ਮੈਂ ਆਪਣੀ ਸੱਸ ਨੂੰ ਦੇਖ ਕੇ ਬੜੀ ਖੁਸ਼ ਹੁੰਦੀ ਆ ਕਿਉਂਕਿ ਉਹ ਬੜੀ ਉਦਾਸ ਰਹਿੰਦੀ ਸੀ, ਜਿਸ ਤਰ੍ਹਾਂ ਪਹਿਲਾਂ ਮੈਂ ਰਹਿੰਦੀ ਸੀ। ਪਰ ਇੱਕ ਦਿਨ ਮੇਰੀ ਸੱਸ ਪਿੰਡ ਵਿੱਚ ਵਿਆਹ ਵਾਲਿਆਂ ਦੇ ਘਰ ਚੱਲੀ ਸੀ। ਜਿਵੇਂ ਹੀ ਉਹ ਘਰੋਂ ਨਿਕਲੀ, ਮੇਰਾ ਸਹੁਰਾ ਇੱਕੋ ਮਿੰਟ ਵਿੱਚ ਮੇਰੇ ਬੈੱਡ ਤੇ ਆ ਗਿਆ ਤੇ ਉਹ ਮੇਰੇ ਨਾਲ ਪਿਆਰ ਕਰਨ ਲੱਗਾ। ਇੰਨੇ ਟਾਈਮ ਤੱਕ ਮੇਰੀ ਸੱਸ ਵਾਪਸ ਆ ਗਈ। ਅਸੀਂ ਦੋਵੇਂ ਮਿਲਣ ਦੀ ਖੁਸ਼ੀ ਵਿੱਚ ਦਰਵਾਜ਼ਾ ਲਾਉਣਾ ਭੁੱਲ ਗਏ। ਮੇਰੀ ਸੱਸ ਆਪਣਾ ਪਰਸ ਘਰ ਭੁੱਲ ਗਈ ਸੀ ਤੇ ਉਹ ਵਾਪਸ ਘਰ ਵੱਲ ਆ ਗਈ ਤੇ ਉਹਨੇ ਸਾਨੂੰ ਇਕੱਠੇ ਦੇਖ ਲਿਆ ਤੇ ਉਹ ਕਹਿਣ ਲੱਗੀ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਇਹ ਸਭ ਕੀ ਕਰਦੇ ਹੋ? ਉਹ ਗੁੱਸੇ ਵਿੱਚ ਬਹੁਤ ਕੁਝ ਬੋਲੀ ਤੇ ਮੈਂ ਜਲਦੀ ਜਲਦੀ ਬਾਹਰ ਆ ਗਈ। ਮੈਂ ਕੁਝ ਨਾ ਬੋਲੀ ਤੇ ਮੇਰੀ ਸੱਸ ਨੇ ਇਹ ਗੱਲ ਹੈਰੀ ਨੂੰ ਦੱਸ ਦਿੱਤੀ ਤੇ ਪਹਿਲਾਂ ਤਾਂ ਹੈਰੀ ਨਹੀਂ ਮੰਨ ਰਿਹਾ ਸੀ, ਪਰ ਮੇਰੀ ਸੱਸ ਨੇ ਉਹਦੀ ਹੀ ਸਹੁੰ ਖਾ ਲਈ ਤਾਂ ਹੈਰੀ ਨੂੰ ਯਕੀਨ ਆ ਗਿਆ। ਉਹਨੇ ਮੈਨੂੰ ਤਲਾਕ ਦੇ ਦਿੱਤਾ ਤੇ ਆਪਣੇ ਡੈਡੀ ਨੂੰ ਬੁਲਾਉਣਾ ਛੱਡ ਦਿੱਤਾ ਤੇ ਮੈਨੂੰ ਘਰੋਂ ਕੱਢ ਦਿੱਤਾ। ਇਹ ਗੱਲ ਮੇਰੇ ਪੇਕੇ ਵੀ ਸਭ ਨੂੰ ਦੱਸ ਦਿੱਤੀ। ਉੱਥੇ ਵੀ ਮੇਰੀ ਕੋਈ ਇੱਜ਼ਤ ਨਾ ਰਹੀ। ਜੋ ਪਿਓ ਮੇਰੇ ਤੋਂ ਬਿਨਾਂ ਸਾਹ ਨਹੀਂ ਲੈਂਦਾ ਸੀ, ਉਹ ਮੈਨੂੰ ਹੁਣ ਬੁਲਾਉਂਦਾ ਵੀ ਨਹੀਂ ਸੀ। ਮੈਂ ਬੜਾ ਪਛਤਾ ਰਹੀ ਹਾਂ ਕਿ ਇੱਕ ਬਦਲੇ ਦੀ ਅੱਗ ਨੇ ਮੇਰੇ ਕੋਲੋਂ ਕੀ ਕਰਵਾ ਦਿੱਤਾ। ਮੇਰਾ ਵੀ ਘਰ ਉੱਜੜ ਗਿਆ। ਹੁਣ ਮੈਂ ਆਪਣੇ ਪੇਕੇ ਰਹਿ ਰਹੀ ਹਾਂ, ਪਰ ਜ਼ਿੰਦਗੀ ਭਰ ਮੈਨੂੰ ਇਸ ਗੱਲ ਦਾ ਪਛਤਾਵਾ ਰਹੂਗਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।